ਪਰਦੇਸ ਟਾਈਮ ਦੇ ਵੇਖਣ ਵਾਲਿਆਂ ਲਈ ਅੱਜ ਮੇਰੇ ਮਨ 'ਚ ਗੱਲ ਆਈ ਕਿ ਅਸੀਂ ਜਦੋਂ ਪੰਜਾਬੀ ਫਿਲਮਾਂ ਵੇਖਦੇ ਹਾਂ, ਇਹਨਾਂ ਦੇ ਸੰਬੰਧ ਵਿੱਚ ਵੀ ਕੁਛ ਨਾ ਕੁਛ ਸਾਨੂੰ ਰਿਕਾਰਡ ਕਰ ਦੇਣਾ ਚਾਹੀਦਾ, ਕਹਿਣਾ ਚਾਹੀਦਾ। ਖਿਆਲ ਆਪਣਾ ਆਪਣਾ ਹੁੰਦਾ, ਕਿਸੇ ਨੂੰ ਕੋਈ ਫਿਲਮ ਚੰਗੀ ਲੱਗਦੀ, ਕਿਸੇ ਨੂੰ ਕੋਈ ਐਕਟਰ ਚੰਗਾ ਲੱਗਦਾ, ਕਿਸੇ ਨੂੰ ਕੋਈ ਸੰਗੀਤ ਚੰਗਾ ਲੱਗਦਾ। ਪਰ ਪੰਜਾਬੀ ਬੋਲੀ ਦੇ ਵਿੱਚ ਬਣੀਆਂ ਫਿਲਮਾਂ ਬਹੁਤ ਅੱਤ ਦਰਜੇ ਦੀਆਂ ਉੱਚੀਆਂ ਫਿਲਮਾਂ ਵੀ ਬਣੀਆਂ। ਉੱਨੀ ਸੌ ਤਰਤਾਲੀ ਚੁਤਾਲੀ ਤੋਂ ਲੈ ਕੇ ਹੁਣ ਤੱਕ ਜਿਹੜੀਆਂ ਫਿਲਮਾਂ ਬਣਦੀਆਂ ਰਹੀਆਂ, ਉਹਦੇ 'ਚ ਬੜੇ ਰੰਗ ਵੇਖਣ ਨੂੰ ਮਿਲੇ। ਅਸੀਂ ਵੀ ਜਦੋਂ ਫਿਲਮਾਂ ਦੇਖਣੀਆਂ ਸ਼ੁਰੂ ਕੀਤੀਆਂ ਸੱਤਰ ਦੇ ਦੌਰ ਵਿੱਚ, ਉਦੋਂ ਪੰਜਾਬੀ ਫਿਲਮਾਂ ਦਾ ਮਿਆਰ ਬੜਾ ਉੱਚਾ ਸੀ। ਸਮੇਂ ਦੀ ਚਾਲ ਐਸੀ ਚੱਲਦੀ ਗਈ ਕਿ ਮਿਆਰ ਦੌੜਨਾ ਸ਼ੁਰੂ ਹੋ ਗਿਆ। ਮਿਆਰ ਦੇ ਨਾਲ ਨਾਲ ਕੈਮਰਾ ਵੀ ਦੌੜਨ ਲੱਗ ਗਿਆ। ਪਹਿਲਾਂ ਕੈਮਰਾ ਖੜ੍ਹਾ ਹੁੰਦਾ ਸੀ, ਉਹਦੇ ਅੱਗੇ ਐਕਟਰ ਨੱਚਦੇ ਸੀ। ਹੁਣ ਕੈਮਰਾ ਨੱਚ ਰਿਹਾ, ਐਕਟਰ ਕਈ ਵਾਰੀ ਇੱਕੋ ਜਗ੍ਹਾ 'ਤੇ ਹੁੰਦੇ ਆ। ਹੁਣ ਜੇ ਕੈਮਰਾ ਦੌੜਦਾ ਤੇ ਇਨਸਾਨ ਵੀ ਦੌੜਦੇ ਆ ਨਾਲ ਨਾਲ। ਪਰ ਫਿਲਮ ਦੀ ਕਹਾਣੀ ਤੇ ਫਿਲਮ ਦਾ ਉਹ ਦੌਰ ਜਿਹੜਾ ਬਹੁਤ ਹੀ ਚੰਗਾ ਸਮੇਂ, ਉੱਨੀ ਸੌ ਉਣਹੱਤਰ ਵਿੱਚ ਆਈ ਨਾਨਕ ਨਾਮ ਜਹਾਜ਼ ਹੈ। ਅਸੀਂ ਉਦੋਂ ਨੌਵੀਂ ਦਸਵੀਂ 'ਚ ਪੜ੍ਹਦੇ ਸੀ ਤੇ ਉਹ ਫਿਲਮ ਦੇਖ ਕੇ ਸਾਨੂੰ ਪਤਾ ਲੱਗਿਆ ਕਿ ਧਾਰਮਿਕ ਸਾਡੇ ਜਿਹੜੇ ਰਹੁ ਰੀਤਾਂ ਅਕੀਦੇ ਨੇ, ਉਹ ਕਿਸ ਤਰ੍ਹਾਂ ਦੇ ਨੇ। ਉਸ ਫਿਲਮ ਨੇ ਸਾਰੀ ਦੁਨੀਆ ਨੂੰ ਐਸਾ ਝੰਜੋੜਿਆ ਕਿ ਲੋਕਾਂ ਨੂੰ ਚੰਗਾ ਸਿਨੇਮਾ ਦੇਖਣ ਨੂੰ ਮਿਲਣ ਦੀ ਆਸ ਬੱਝ ਗਈ। ਕਿਉਂਕਿ ਪਹਿਲਾਂ ਬਲੈਕ ਐਂਡ ਵਾਈਟ ਫਿਲਮਾਂ ਸੀ, ਉਦੋਂ ਕਲਰ ਆਈ ਤੇ ਜਦੋਂ ਰੰਗਦਾਰ ਫਿਲਮ ਆਈ ਤੇ ਉਦੋਂ ਲੋਕਾਂ ਨੇ ਦੇਖਿਆ ਕਿ ਯਾਰ, ਧਾਰਮਿਕ ਫਿਲਮ ਵੀ ਇਸ ਤਰ੍ਹਾਂ ਦੀ ਬਣ ਸਕਦੀ ਹੈ। ਔਰ ਧਾਰਮਿਕ ਫਿਲਮ ਵੀ ਇੰਨੀ ਸ਼ਾਨਦਾਰ ਕਿ ਇਨਸਾਨ ਕਹਿ ਨਹੀਂ ਸਕਦਾ ਕਿ ਇੰਨੀ ਚੰਗੀ ਜਿਹੜੀ ਫਿਲਮ ਆ, ਉਹ ਅਮ, ਪੰਜਾਬੀ ਫਿਲਮ 'ਚ ਕਿਸ ਤਰ੍ਹਾਂ ਬਣ ਗਈ। ਉਹ ਬੜੇ ਅੱਠ- ਸਾਡੇ ਇੱਕ ਛੋਟੇ ਜਿਹੇ ਸ਼ਹਿਰ ਵਿੱਚ, ਉਹ ਨਵਾਂ ਸ਼ਹਿਰ ਵਿੱਚ ਅੱਠ ਹਫ਼ਤੇ ਚੱਲੀ ਸੀ। ਤੇ ਹੁਣ ਆਈਏ ਉਸ ਤੋਂ ਅਗਲੀਆਂ ਫਿਲਮਾਂ ਵੱਲ। ਉਸ ਤੋਂ ਬਾਅਦ ਭਗਤ ਧੰਨਾ ਜੱਟ ਫਿਲਮ ਆਈ ਦਾਰਾ ਸਿੰਘ ਉਹਨਾਂ ਦੀ। ਉਸ ਤੋਂ ਬਾਅਦ ਬਹੁਤ ਫਿਲਮਾਂ ਆਈਆਂ, ਜਦ ਕਿ ਪਹਿਲਾਂ ਫਿਲਮਾਂ ਬਲੈਕ ਐਂਡ ਵਾਈਟ ਸੀ, ਉਹ ਵੀ ਬਹੁਤ ਚੰਗੀਆਂ ਹੁੰਦੀਆਂ ਸਨ। ਚਲਦੇ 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 ਦੌਰ ਉੱਨੀ ਸੌ ਅੱਸੀ ਇਕਿਆਸੀ ਦੇ ਵਿੱਚ ਸਰਪੰਚ ਆਈ, ਉਸ ਤੋਂ ਬਾਅਦ ਅ, ਸੈਦਾ ਜੋਗਣ ਆਈ, ਹੋਰ ਅ, ਇੱਕਾ ਦੁੱਕਾ ਫਿਲਮਾਂ ਆਈਆਂ। ਵਰਿੰਦਰ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਪਰ ਹੋਇਆ ਕੀ ਕਿ ਉਸ ਤੋਂ ਅੱਗੇ ਜਾ ਕੇ ਖਲਾਅ ਪੈਦਾ ਸ਼ੁਰੂ ਹੋ ਗਿਆ, ਕਿਉਂਕਿ ਉੱਨੀ ਸੌ ਨੱਬੇ ਬਾਨਵੇਂ ਦੇ ਕਰੀਬ ਫਿਰ ਫਿਲਮ ਇੱਕ ਆਈ, ਜਿਹਨੇ ਫਿਲਮ ਨੇ ਇੱਕ ਤੇ ਨੈਸ਼ਨਲ ਅਵਾਰਡ ਜਿੱਤਿਆ, ਇੱਕ ਲੋਕਾਂ ਨੂੰ ਐਸਾ ਝੰਜੋੜਿਆ ਕਿ ਫਿਲਮ ਇਸ ਤਰ੍ਹਾਂ ਦੀ ਵੀ ਹੋ ਸਕਦੀ ਪੰਜਾਬੀ ਫਿਲਮ।
ਚੰਨ ਪਰਦੇਸੀ, ਉੱਨੀ ਸੌ ਅੱਸੀ ਚ ਆਈ ਚੰਨ ਪਰਦੇਸੀ। ਉਸ ਫਿਲਮ ਨੇ ਸਾਰੇ ਰਿਕਾਰਡ ਤੋੜ ਦਿੱਤੇ ਤੇ ਹਿੰਦੀ ਫਿਲਮਾਂ ਨੂੰ ਵਖਤ ਪਾਤਾ ਕਿ ਪੰਜਾਬੀ ਵਿੱਚ ਵੀ ਇਸ ਤਰ੍ਹਾਂ ਦੀ ਫਿਲਮਾਂ ਬਣ ਸਕਦੀਆਂ। ਔਰ ਹਿੰਦੀ ਦੇ ਕਾਫੀ ਐਕਟਰ ਲਏ ਗਏ ਸੀ, ਅਮਰੀਸ਼ ਪੁਰੀ ਵਰਗੇ, ਓਮ ਪੁਰੀ ਵਰਗੇ ਉਹਦੇ ਚ ਐਕਟਰ ਸਨ। ਉਸ ਤੋਂ ਬਾਅਦ ਦੋ ਤਿੰਨ ਸਾਲ ਬਾਅਦ ਇੱਕ ਹੋਰ ਫਿਲਮ ਆਈ ਨਸੀਬੋ, ਉਸਨੇ ਵੀ ਬੜਾ ਕੰਮ ਕੀਤਾ ਲੋਕਾਂ ਨੂੰ ਲੀਹੇ ਲਿਆਉਣ ਦਾ। ਉਸ ਤੋਂ ਬਾਅਦ ਫਿਲਮਾਂ ਡਾਵਾਂਡੋਲ ਹੋਣ ਲੱਗੀਆਂ, ਕਦੀ ਚੰਗੀ ਆ ਗਈ, ਕਦੀ ਨਹੀਂ ਆਈ, ਕਦੀ ਚੰਗੀ ਆਈ, ਕਦੀ ਨਹੀਂ ਆਈ। ਫਿਰ ਦੋ ਹਜ਼ਾਰ ਸਨ ਤੱਕ ਥੋੜ੍ਹਾ ਜਿਹਾ ਖਲਾਅ ਰਿਹਾ, ਇੱਕਾ ਦੁੱਕਾ ਫਿਲਮਾਂ ਆਈਆਂ ਪਰ ਆਪਣੀ ਛਾਪ ਨਹੀਂ ਛੱਡ ਗਈਆਂ। ਦੋ ਹਜ਼ਾਰ ਤੋਂ ਬਾਅਦ ਫਿਰ ਫਿਲਮਾਂ ਇੱਕ ਦੋ ਬਣੀਆਂ। ਫਿਰ ਕੁਛ ਇਸ ਤਰ੍ਹਾਂ ਦਾ ਹੋਇਆ ਕਿ ਗਰੁੱਪ ਬਣ ਗਏ ਸਿਨੇਮਿਆਂ ਦੇ, ਫਿਲਮਾਂ ਦੇ ਗਰੁੱਪ ਬਣ ਗਏ। ਉਹ ਫਿਲਮਾਂ ਦੇ ਜਿਹੜੇ ਗਰੁੱਪ ਸੀਗੇ, ਐਕਟਰਾਂ ਦੇ ਜਿਹੜੇ ਗਰੁੱਪ ਸੀ, ਕਲਾਕਾਰਾਂ ਦੇ ਜਿਹੜੇ ਗਰੁੱਪ ਸੀ, ਉਹ ਆਪਣੇ ਆਪਣੇ ਪ੍ਰੋਡਕਸ਼ਨ ਦੇ ਥੱਲੇ ਫਿਲਮਾਂ ਬਣਾਉਣ ਲੱਗੇ। ਕਈ ਹੱਸਣ ਵਾਲੀਆਂ ਫਿਲਮਾਂ ਬਣਾਈ ਜਾਂਦੇ ਆ, ਡਾਇਰੈਕਟਰ ਵੀ ਉਸੇ ਤਰ੍ਹਾਂ ਦੇ ਆ, ਕਈ ਲੜਾਈ ਦੀਆਂ ਹੀ ਬਣਾਈ ਜਾਂਦੇ ਆ, ਕਈ ਦੇਸ਼ ਭਗਤੀ ਦੀਆਂ ਬਣਾਈ ਜਾਂਦੇ ਆ। ਪਰ ਇਹਦੇ ਵਿੱਚ ਪੰਜਾਬ ਦੀ ਜਿਹੜੀ ਅੰਦਰਲੀ, ਜਿਹਨੂੰ ਕਹਿੰਦੇ ਪਈ ਧਰਾਤਲ, ਜਿਹੜਾ ਜ਼ਮੀਨੀ ਜਿਹੜਾ ਉਹਦਾ ਸਾਡਾ ਸੀਗਾ ਨਾਂ ਪੰਜਾਬ ਦਾ, ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਫਿਲਮਾਂ ਜਿਹੜੀਆਂ ਪੰਜਾਬ ਦੇ ਨਾਲ ਮੈਚ ਕਰਦੀਆਂ ਹੋਣ, ਸਾਡੇ ਘਰਾਂ ਨਾਲ ਮੈਚ ਕਰਦੀਆਂ ਹੋਣ, ਉਹ ਵਿੱਚੋਂ ਗਾਇਬ ਹੋਣ ਲੱਗ ਗਈਆਂ। ਉੱਤੋਂ ਉੱਤੋਂ ਫਿਲਮਾਂ ਬਹੁਤ ਚੱਲੀਆਂ, ਬੜੇ ਵੱਡੇ ਵੱਡੇ ਐਕਟਰ ਆਏ, ਵੱਡੇ ਵੱਡੇ ਪ੍ਰੋਡਕਸ਼ਨ ਹਾਊਸ ਆਏ, ਸਭ ਪੈਸਾ ਤਾਂ ਬਹੁਤ ਖਰਚਿਆ, ਫਿਲਮਾਂ ਚੱਲੀਆਂ ਵੀ, ਲੋਕ ਹੱਸੇ ਵੀ, ਸਭ ਕੁਛ ਹੋਇਆ। ਪਰ ਉਹਨਾਂ ਫਿਲਮਾਂ ਤੋਂ ਬਾਅਦ ਕੀ ਹੋਇਆ ਕਿ ਲੋਕਾਂ ਨੂੰ ਉਹ ਜਲਦੀ ਜਲਦੀ ਜਿਸ ਤਰ੍ਹਾਂ ਗਾਣੇ ਆਉਂਦੇ ਸੀ ਉਸ ਤਰ੍ਹਾਂ ਭੁੱਲ ਜਾਂਦੇ ਸੀ, ਜਿਸ ਤਰ੍ਹਾਂ ਕਹਾਣੀ ਆਉਂਦੀ ਸੀ ਥੋੜ੍ਹੀ ਦੇਰ ਬਾਅਦ। ਅੱਜ ਕੱਲ੍ਹ ਕੀ ਹੋ ਰਿਹਾ ਕਿ ਇੱਕ ਫਿਲਮ ਇੱਕ ਵਾਰੀ ਆਉਂਦੀ ਆ, ਉਹਦੀ ਚਾਰ ਤਾਂ ਚਾਰ ਫਿਲਮਾਂ ਉਹੀ ਆਈ ਜਾਂਦੀਆਂ। ਇੱਕ ਇੰਗਲੈਂਡ 'ਚ ਬਣਦੀ ਆ, ਉਹਦੀਆਂ ਚਾਰ ਫਿਲਮਾਂ ਆ ਗਈਆਂ। ਇੱਕ ਹਿੰਦੁਸਤਾਨ 'ਚ ਬਣਦੀ, ਉਹਦੀ ਚਾਰ ਫਿਲਮਾਂ ਆ ਗਈਆਂ। ਕੋਈ ਪੰਜਾਬ ਦੇ ਕਿਸੇ ਕੋਨੇ 'ਚ ਬਣਦੀ, ਉਹਦੀ ਚਾਰ ਚਾਰ ਫਿਲਮਾਂ ਆਈ ਜਾਂਦੀਆਂ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ। ਕਿਉਂਕਿ ਕਹਾਣੀਆਂ ਮੁੱਕ ਗਈਆਂ, ਉਹਨਾਂ ਕਹਾਣੀਆਂ ਨੂੰ ਅੱਗੇ ਵਧਾਇਆ ਜਾ ਰਿਹਾ ਲੋਕਾਂ ਦਾ ਸਿਰਫ ਮਨੋਰੰਜਨ ਕਰਨ ਦੇ ਲਈ। ਪਰ ਉਹਦੇ ਵਿੱਚ ਅਸੀਂ ਆਪਣੇ ਪੰਜਾਬ ਨੂੰ, ਪੰਜਾਬ ਦੀ ਉਹ ਜਿਹੜੀ ਜ਼ਮੀਨੀ ਸਤਰ ਸੀ, ਉਹਨੂੰ ਭੁੱਲਦੇ ਜਾ ਰਹੇ ਸੀ। ਹੁਣ ਦੋ ਹਜ਼ਾਰ ਪੱਚੀ 'ਚ ਮੈਂ ਬੜੇ ਦਾਅਵੇ ਨਾਲ ਕਹਿਣਾ ਕਿ ਇੱਕ ਫਿਲਮ ਆਈ ਹੈ ਜਿਹਨੇ ਲੋਕਾਂ ਨੂੰ ਝੰਜੋੜ ਕੇ ਰੱਖਿਆ ਤੇ ਸਾਡੀਆਂ ਬਜ਼ੁਰਗਾਂ ਦੀਆਂ, ਮਾਂ-ਬਾਪ ਦੀਆਂ, ਭੈਣਾਂ ਦੀਆਂ, ਭਰਾਵਾਂ ਦੀਆਂ ਕਦਰਾਂ ਕੀਮਤਾਂ ਨੂੰ ਮੁੜ ਕੇ ਸੁਰਜੀਤ ਕਰਨ ਦੀ ਹੰਡਰਡ ਪਰਸੈਂਟ, ਸੌ ਪਰਸੈਂਟ ਕੋਸ਼ਿਸ਼ ਕੀਤੀ ਹੈ। ਫਿਲਮ ਦਾ ਨਾਂ ਹੈ, ਜਿਸ ਤਰ੍ਹਾਂ ਪਿੱਛੇ ਵੀ ਲਿਖਿਆ, Raavi De Kande। Raavi De Kande film ਨੇ ਇੱਕ ਉਹ ਕੰਮ ਕਰਕੇ ਦਿਖਾ ਲਿਆ ਕਿ ਜ਼ਮੀਨ ਤੋਂ ਚੁੱਕ ਕੇ ਪੰਜਾਬੀ ਸਿਨੇਮੇ ਨੂੰ ਉਹ ਅਸਮਾਨ ਤੱਕ ਲੈ ਜਾਏਗੀ। ਇਹ ਮੇਰਾ ਦਾਅਵਾ ਹੈ। ਮੈਂ ਬਾਕੀ ਫਿਲਮਾਂ ਬਾਰੇ ਵੀ ਲਿਖਦਾ ਰਿਹਾ, ਪਰ ਮੈਨੂੰ ਬੜਾ ਅਫਸੋਸ ਹੈ ਕਿ ਸਾਨੂੰ ਜਿਸ ਤਰ੍ਹਾਂ ਦਾ ਲਿਖਣਾ ਪੈਂਦਾ ਉਹਦੇ 'ਚ ਸਾਨੂੰ ਕਿਸੇ ਕੋਲੋਂ ਤਾਂ ਕੁਝ ਨਹੀਂ ਚਾਹੀਦਾ, ਪਰ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਫਿਲਮ ਜੋ ਮੈਨੂੰ ਜਾਂ ਮੇਰੇ ਉੱਥੇ ਜਿਹੜੇ ਲੋਕ ਅੰਦਰ ਬੈਠੇ ਆ ਜਿਸ ਤਰ੍ਹਾਂ ਦੀ ਸਮਝਦੇ ਆ, ਉਹਨਾਂ ਦੀ ਕਾਨਾਫੂਸੀ ਹੋ ਰਹੀ, ਉਹਨੂੰ ਸੁਣ ਕੇ ਕੁਝ ਲਿਖਿਆ ਜਾਵੇ। ਮੈਂ ਅਖਬਾਰ 'ਚ ਲਿਖਦਾ ਰਹਿੰਦਾ ਤੇ ਅੱਜ ਮੇਰਾ ਮਨ ਆਇਆ ਕਿ ਕਿਉਂ ਨਾ ਵੀਡੀਓ ਬਣਾਇਆ ਜਾਇਆ ਕਰਨ ਜਿਹੜੀ ਵੀ ਫਿਲਮ ਦੇਖੀ ਹੈ। ਦੋ ਫਿਲਮਾਂ ਲੱਗੀਆਂ ਸਿਨੇਮੇ ਦੇ ਵਿੱਚ, ਚੀਰੇ ਵਾਲਿਆ ਤੇ Raavi De Kande। ਰਾਵੀ ਦੇ ਕੰਢੇ ਨੂੰ ਦੇਖਣ ਦਾ ਮੌਕਾ ਮਿਲਿਆ। ਪੰਕਜ ਕਪੂਰ ਸਾਹਿਬ ਕਹਿੰਦੇ ਨੇ ਪੈਂਤੀ ਸਾਲਾਂ ਬਾਅਦ ਪੰਜਾਬ ਦੇ ਸਿਨੇਮੇ ਦੇ ਵਿੱਚ ਮੁੜ ਕੇ ਆਏ। ਮੜੀ ਦਾ ਦੀਵਾ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਸੀ। ਉਸ ਤੋਂ ਬਾਅਦ ਹਰੀਸ਼ ਵਰਮਾ ਪੰਜਾਬੀ ਫਿਲਮਾਂ 'ਚ ਕਾਫੀ ਆਉਂਦੇ ਨੇ। ਉਸ ਦੇ ਨਾਲ ਧੀਰਜ ਕਪੂਰ ਨਵਾਂ ਲੜਕਾ ਹੈ। ਸੰਦੀਪ ਕੌਰ ਸਿੱਧੂ ਬੜੇ ਚਿਰ ਤੋਂ ਫਿਲਮਾਂ 'ਚ ਹੈ, ਕਦੇ ਉਹਨੂੰ ਮਾਂ ਦਾ ਰੋਲ ਦਿੱਤਾ ਜਾਂਦਾ, ਕਦੇ ਭੈਣ ਦਾ। ਪਰ ਅਫਸੋਸ ਬਹੁਤੇ ਲੋਕ ਇੱਦਾਂ ਦੇ ਕਲਾਕਾਰਾਂ ਨੂੰ ਸਮਝ ਨਹੀਂ ਸਕੇ। ਬੀ ਐਨ ਸ਼ਰਮਾ ਸਾਹਿਬ ਬੜੇ ਮਸ਼ਹੂਰ ਐਕਟਰ ਨੇ। ਸੁਨੀਤਾ ਧੀਰ, ਡਾਕਟਰ ਸੁਨੀਤਾ ਧੀਰ ਪਟਿਆਲੇ ਤੋਂ ਨੇ, ਡਰਾਮਾ ਤੇ ਉਹਦੇ ਪ੍ਰੋਫੈਸਰ ਨੇ ਉਹ। ਤੇ ਇੱਕ ਨਵੀਂ ਕੁੜੀ ਹੈ ਅਰਵਿੰਦਰ ਕੌਰ, ਉਸਨੇ ਸ਼ਾਇਦ ਰੌਣਕ ਦੇ ਵਿੱਚ ਕੰਮ ਕੀਤਾ ਫਿਲਮ 'ਚ। ਤੇ ਇਸ ਫਿਲਮ ਨੂੰ ਜਤਿੰਦਰ ਚੌਹਾਨ ਸਾਹਿਬ ਤੇ ਸੰਦੀਪ ਕੌਰ ਸਿੱਧੂ ਨੇ ਇਹਦਾ ਪ੍ਰੋਡਿਊਸ ਕੀਤਾ, ਜਾਣੀ ਕਿ ਪੈਸੇ ਲਾਏ ਆ, ਤੇ ਲਿਖੀ ਮੇਰੇ ਖਿਆਲ ਜਸ ਗਰੇਵਾਲ ਸਾਹਿਬ ਨੇ। ਤੇ ਇਹਦਾ ਜਿਹੜਾ ਸੰਗੀਤ ਹੈ ਉਹ ਜੈਦੇਵ ਕੁਮਾਰ ਦਾ, ਤੇ ਜਿਹੜੇ ਗੀਤ ਨੇ ਉਹ ਬਿਲਕੁਲ ਇਸ ਤਰ੍ਹਾਂ ਲੱਗਦਾ ਕਿ ਰਾਵੀ ਦੇ ਕੰਢੇ ਹੀ ਉਹ ਗਾਣੇ ਫਿਲਮਾਏ ਜਾ ਸਕਦੇ ਆ। ਜਿਹਦੇ 'ਚ ਗਾਣਾ ਸੀ ਰਾਵੀ ਦੇ ਕੰਢੇ ਤੇ ਖੁਸ਼ੀਆਂ ਦਾ ਖੇੜਾ ਏ, ਉਹ ਵਸਦਾ ਰਵੇ ਤੇਰੇ ਬਾਬਲ ਦਾ ਵਿਹੜਾ। ਇਹਦੇ 'ਚ ਚਾਰ ਭੈਣਾਂ ਦੀ ਕਹਾਣੀ ਹੈ, ਇੱਕ ਪਿਓ ਦੀ ਕਹਾਣੀ ਹੈ, ਜੋ ਪਿਓ ਬਹੁਤ ਮਜਬੂਰ ਹੈ ਕਈ ਪਾਸਿਆਂ ਤੋਂ, ਸਮਾਜਿਕ ਬੰਧਨਾਂ ਤੋਂ, ਤੇ ਆਪਣੇ ਲੋਕਾਂ ਦੇ ਵਿੱਚ ਵਿਚਰਨਾ ਉਹਦਾ ਜਿਹੜਾ ਕੰਮ ਹੈ। ਚੰਗਿਆਈ ਉਹਦੇ ਅੰਦਰ ਇਹ ਹੈ ਕਿ ਉਹ ਆਪਣੇ ਕੋਲੋਂ ਕਿਸੇ ਦੇ ਕੋਲੋਂ ਪੈਸੇ ਲੈਣ ਗਿਆ ਵੀ ਆਪਣੇ ਕੋਲੋਂ ਜਾ ਕੇ ਦੇ ਕੇ ਆਉਂਦਾ। ਇਸ ਫਿਲਮ ਨੇ ਮੈਨੂੰ ਵੀ ਝੰਜੋੜਿਆ ਤੇ ਮੇਰੇ ਨਾਲ ਵੇਖਣ ਵਾਲਿਆਂ ਨੂੰ ਵੀ ਕਿ ਸਿਨੇਮਾ ਕਿੱਧਰ ਜਾ ਰਿਹਾ ਸੀ। ਪਰ ਇੱਕ ਵਾਰੀ ਫਿਰ ਮੋੜਾ ਪਿਆ। ਪੰਕਜ ਕਪੂਰ ਸਾਹਿਬ ਨੂੰ, ਕਿਉਂਕਿ ਉਹ ਲੁਧਿਆਣੇ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਫਿਰ ਇੱਕ ਵਾਰ ਪੰਜਾਬ 'ਚ ਆਉਣਾ ਪਿਆ। ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜੋ ਪੰਜਾਬ ਦਾ ਪੁੱਤ ਹੈ ਉਹਨੂੰ ਦਰਦ ਤੇ ਹੈ ਅੰਦਰ ਕਿ ਪੰਜਾਬ ਵਾਸਤੇ ਕੁਝ ਕਰਾਂ। ਉਹਨਾਂ ਨੇ ਆਪਣੇ ਬਿਆਨ ਵਿੱਚ ਵੀ ਕਿਹਾ ਕਿ ਮੈਨੂੰ ਕਿਸੇ ਨੇ ਸੱਦਿਆ ਨਹੀਂ ਪੈਂਤੀ ਸਾਲ, ਜੇ ਸੱਦਿਆ ਅੱਜ ਜਿਨ੍ਹਾਂ ਭਰਾਵਾਂ ਨੇ ਸੱਦਿਆ ਮੈਂ ਉਹਨਾਂ ਨੂੰ ਬਹੁਤ ਹੀ ਦਾਦ ਦਿੰਦਾ ਕਿ ਤੁਸੀਂ ਸੱਜਣੋ ਸਿਨੇਮੇ ਨੂੰ ਜ਼ਮੀਨ ਤੋਂ ਅਸਮਾਨ ਤੇ ਚੁੱਕਣ ਦੇ ਲਈ ਇਹ ਜਿਹੜੀ ਫਿਲਮ ਬਣਾਈ ਹੈ, ਇਹਦੇ 'ਚ ਚਾਰ ਕੁੜੀਆਂ, ਸੁਨੀਤਾ ਧੀਰ ਤੇ ਉਹਦੇ ਨਾਲ ਬੀਬੀ ਹੋਰ ਜਿਹੜੀ ਉਹਨਾਂ ਦੀ ਪਤਨੀ ਬਣਦੀ ਹੈ, ਤੇ ਉੱਧਰ ਮੁੰਡਾ ਜਿਹੜਾ ਵਰਮਾ ਸਾਹਿਬ ਨੇ, ਤੇ ਨਾਲ ਉਹਨਾਂ ਦੇ ਧੀਰਜ ਕਪੂਰ ਹੈ। ਉਹਨਾਂ ਨੇ ਇੰਨਾ ਬੰਨ੍ਹ ਕੇ ਰੱਖਿਆ ਡਾਇਰੈਕਟਰ ਨੇ ਉਹਨਾਂ ਨੂੰ ਕਿ ਜੋ ਪੰਜਾਬ ਦੇ ਹਾਲਾਤ ਸਨ ਅੱਜ ਤੋਂ ਵੀਹ ਪੱਚੀ ਤੀਹ ਸਾਲ ਪਹਿਲਾਂ, ਜਿਸ ਤਰ੍ਹਾਂ ਦੇ ਲੋਕ ਸਨ, ਵਰਮਾ ਸਾਹਿਬ ਦੂਜੀਆਂ ਫਿਲਮਾਂ 'ਚ ਮੈਂ ਉਹਨਾਂ ਨੂੰ ਦੇਖਿਆ, ਪਰ ਉਹਨਾਂ ਫਿਲਮਾਂ ਤੋਂ ਬਿਲਕੁਲ ਹਟ ਕੇ ਬੀ ਐਨ ਸ਼ਰਮਾ ਨੂੰ ਦੇਖਿਆ ਕਿ ਜਿਹੜੇ ਹਰ ਫਿਲਮ ਦੇ ਵਿੱਚ ਮਜ਼ਾਕ ਦਾ ਪਾਤਰ ਬਣਦੇ ਜਾਂ ਮਜ਼ਾਕ ਕਰਦੇ, ਹਸਾ ਹਸਾ ਹਸਾਨ ਦੀ ਗੱਲ ਕਰਦੇ। ਇਸ ਫਿਲਮ ਵਿੱਚ ਇੱਕ ਵੀ ਸੀਨ ਉਹਨਾਂ ਦਾ ਇਸ ਤਰ੍ਹਾਂ ਦਾ ਨਹੀਂ ਕਿ ਉਹ ਮਜ਼ਾਕ ਦੇ ਪਾਤਰ ਬਣ ਜਾਂ ਕਿਸੇ ਨੂੰ ਬਣਾਉਣ। ਪੰਕਜ ਕਪੂਰ ਜੀ ਨੇ ਹਰ ਬੰਦੇ ਨੂੰ ਇਸ ਤਰ੍ਹਾਂ ਬੰਨ੍ਹਿਆ। ਮੈਨੂੰ ਇੱਕ ਸੀਨ ਵਿੱਚ ਜਦੋਂ ਧੀ ਤੁਰਨ ਲੱਗਦੀ ਹੈ ਸੰਦੀਪ ਕੌਰ ਸਿੱਧੂ, ਜਦੋਂ ਆਪਣੇ ਪੰਕਜ ਕਪੂਰ ਪਿਓ ਦੇ ਗਲੇ ਲੱਗਦੀ ਹੈ ਫਿਲਮ ਦੇ ਵਿੱਚ, ਉਦੋਂ ਮੈਨੂੰ ਆਪਣੀ ਧੀ ਚੇਤੇ ਆ ਗਈ ਜਦੋਂ ਮੇਰੀ ਧੀ ਵਿਆਹੀ ਗਈ ਸੀ। ਇਸੇ ਤਰ੍ਹਾਂ ਦਾ ਸੀਨ ਸੀ ਉਸ ਵੇਲੇ। ਮੈਨੂੰ ਲੱਗਣ ਡਿਆ ਸੀ ਮੇਰੀ ਧੀ ਇੱਕ ਵਾਰੀ ਫਿਰ ਚੱਲੀ ਹੈ। ਮੈਂ ਇਸ ਫਿਲਮ ਦੇ ਲਈ ਇਹ ਗੱਲ ਬਾਰ-ਬਾਰ ਕਹਿਣਾ ਚਾਹੁੰਦਾ, ਸੱਜਣੋ, ਜਿੱਥੇ ਵੀ ਤੁਹਾਨੂੰ ਫਿਲਮ ਮਿਲਦੀ ਹੈ, ਇਸ ਦੇ ਬਜਟ ਨੂੰ ਨਾ ਦੇਖਣਾ ਕਿ ਸੌਖੇ 'ਚ ਬਣ ਗਈ ਹੈ, ਇਹ 'ਚ ਸ਼ਾਨੋ ਸ਼ੌਕਤਾਂ ਨਹੀਂ ਦਿਖਾਈਆਂ, ਸਧਾਰਨ ਪਰਿਵਾਰ ਦੀ ਫਿਲਮ ਦਿਖਾਈ ਹੈ। ਸਕੂਟਰ ਵੀ ਉਹਨਾਂ ਦਾ ਬੜਾ ਵਿੰਗਿਆ ਟੇਢਾ ਦਿਖਾਇਆ। ਉੱਨੀ ਸੌ ਨੱਬੇ ਪਚਾਨਵੇਂ 'ਚ ਲੋਕਾਂ ਕੋਲ ਇਸ ਤਰ੍ਹਾਂ ਦੇ ਸਕੂਟਰ ਸੀ, ਮੇਰੇ ਕੋਲ ਵੀ ਇਸ ਤਰ੍ਹਾਂ ਦਾ ਸੀ। ਪਰ ਜਿਹੜਾ ਉਹਨਾਂ ਦਾ ਕਿਰਦਾਰ ਹੈ, ਉਹਨਾਂ ਨੇ ਕਿਰਦਾਰ ਵਿੱਚ ਇਸ ਤਰ੍ਹਾਂ ਖੁੱਭ ਗਿਆ, ਮੈਨੂੰ ਲੱਗਣ ਲੱਗ ਗਿਆ ਕਿ ਚਾਰੇ ਧੀਆਂ ਇਹਨਾਂ ਦੀਆਂ ਧੀਆਂ ਆ ਔਰ ਇਹਨਾਂ ਦੀਆਂ ਧੀਆਂ ਦੇ ਵਿੱਚੋਂ ਜਿਹੜੀ ਧੀ ਵਿਆਹ ਨਹੀਂ ਹੋ ਰਹੀ ਵੱਡੀ, ਉਹਦੇ ਲਈ ਤੇ ਬਾਕੀ ਤਿੰਨ ਧੀਆਂ ਦੇ ਲਈ ਪਿਓ ਦਾ ਜਿਹੜਾ ਫਿਕਰਮੰਦ ਹੋਣਾ ਤੇ ਪਿਓ ਆਪਣੇ ਆਪ ਨੂੰ ਕਿੰਨਾ ਨੀਵਾਂ ਲੈ ਜਾਂਦਾ ਪੰਜਾਬ ਦੇ ਵਿੱਚ ਕਿ ਸਿਰ ਤੇ ਜੁੱਤੀ ਰੱਖ ਲੈਂਦਾ ਕਿਸੇ ਬਗਾਨੇ ਬੰਦੇ ਦੀ ਕਿ ਮੇਰੀ ਧੀ ਨੂੰ ਵਿਆਹ ਲਓ, ਤੇ ਪੈਸੇ ਨਹੀਂ ਪੂਰੇ ਹੋ ਰਹੇ, ਉਹ ਵੀ ਤਕਲੀਫਾਂ ਨੇ, ਡੌਰੀ ਦੀ ਤਕਲੀਫ ਹੈ ਜਿਹਨੂੰ ਤੁਸੀਂ ਕਹਿੰਦੇ ਆ ਕਿ ਦਾਜ ਮੰਗਣ ਡਏ ਆ, ਉਹ ਤਾਂ ਲਾਹਨਤ ਹੈ ਸਾਡੇ ਦੇਸ਼ ਵਿੱਚ ਜੇ ਕੋਈ ਲੈਂਦਾ ਹੈ ਤਾਂ। ਇਹਨਾਂ ਦਿਨਾਂ ਵਿੱਚ ਵੀ ਬੱਚੇ ਪੜ੍ਹ ਪੜ੍ਹ ਲਿਖ ਗਏ ਨੇ। ਇੱਕ ਜਿਹੜੀ ਲੜਕੀ ਅਰਵਿੰਦਰ ਕੌਰ ਹੈ, ਉਹਦੀ ਰੌਣਕ ਫਿਲਮ ਸੀ ਤੇ ਰੌਣਕ ਤੋਂ ਬਾਅਦ ਹੁਣ ਆਈ ਹੈ। ਮੈਂ ਇੱਕ ਗੱਲ ਤੁਹਾਨੂੰ ਪੱਕੀ ਕਹਾਂਗਾ, ਸੰਦੀਪ ਕੌਰ ਨੇ ਤੇ ਠੱਪਾ ਲਾਤਾ ਕਿ ਮੈਂ ਜਿਹਨੂੰ ਐਕਟਰ ਕਹਿੰਦੇ ਨੇ ਕਿ ਮੈਂ ਕੌਣ ਐਕਟਰ ਹੈ ਪੰਜਾਬੀ ਬੋਲੀ ਦੇ ਵਿੱਚ, ਮੈਂ ਇਹ ਕਹਾਂ, ਉਹਨੇ ਦੱਸਤਾ ਕਿ ਮੈਨੂੰ ਭਾਵੇਂ ਤੁਸੀਂ ਪੰਦਰਾਂ ਵੀਹ ਸਾਲ ਮਾਂ ਦਾ ਭੈਣ ਦਾ ਰੋਲ ਦਿੱਤਾ, ਪਰ ਇੱਕ ਵਾਰੀ ਮੈਂ ਸਾਬਤ ਕਰਕੇ ਦੱਸਤਾ ਕਿ ਐਕਟਿੰਗ ਇਹਨੂੰ ਕਹਿੰਦੇ ਆ। ਮੈਂ ਤੇ ਬਾਅਦ ਵਿੱਚ ਪਤਾ ਲੱਗਿਆ ਕਿ ਉਹਦੀ ਧੀ ਉਹਦੀ ਭੈਣ ਬਣਦੀ ਫਿਲਮ 'ਚ, ਔਰ ਉਸ ਕੁੜੀ ਨੇ ਬੜਾ ਵਧੀਆ ਕੰਮ ਕੀਤਾ। ਤੇ ਜਿਹੜੀ ਅਵਨਿੰਦਰ ਕੌਰ ਆ ਕੁੜੀ, ਅਰਵਿੰਦਰ ਕੌਰ ਆ, ਉਸ ਕੁੜੀ ਨੇ ਰੌਣਕ 'ਚ ਕੰਮ ਕੀਤਾ ਸੀ, ਪਰ ਇਸ ਫਿਲਮ ਵਿੱਚ ਜਿਹੜੇ ਉਹਦੇ ਸ਼ਾਟ ਨੇ, ਸੀਨ ਨੇ ਵਰਮਾ ਦੇ ਨਾਲ, ਉਹਦਾ ਦੇਖਣ ਦਾ ਅੰਦਾਜ਼, ਉਹਦੇ ਅੰਦਰ ਜਿਹੜੀ ਤੜਫ ਹੈ ਕਿ ਮੇਰਾ ਕੀ ਬਣੂਗਾ, ਮੈਂ ਕਿਹਦੇ ਨਾਲ ਵਿਆਹ ਕਰਾਊਂ, ਮੇਰੇ ਭੈਣ ਦਾ ਨਹੀਂ ਹੋ ਰਿਹਾ ਤੇ ਮੇਰਾ ਕੀ ਹੋਊਗਾ। ਆਪਣੇ ਪਿਓ ਦੇ ਕੋਲ ਬੈਠ ਕੇ ਜਾ ਕੇ ਜਦੋਂ ਉਹ ਕੁਝ ਕਰਦੀ ਹੈ, ਉਹ ਆਪਣੇ ਪਿਓ ਨੂੰ ਕਹਿੰਦੀ ਹੈ ਕਿ ਫਿਕਰ ਨਹੀਂ ਕਰਨਾ, ਜਾਂ ਚਾਹ ਫੜਾਉਣ ਜਾਂਦੀ ਹੈ, ਉਹ ਸੀਨ ਜਿਹੜੇ ਨੇ, ਮੈਨੂੰ ਇੱਕ ਗੱਲ ਦੀ ਮੈਂ ਗਰੰਟੀ ਕਰਦਾ, ਅਬ ਉਹ ਜਿਹੜੀ ਅਰਵਿੰਦਰ ਕੌਰ ਹੈ, ਸਿਨੇਮਾ ਉਹਨੂੰ ਉਡੀਕ ਰਿਹਾ ਹੈ। ਅਗਲੀਆਂ ਫਿਲਮਾਂ 'ਚ ਉਹ ਐਸਾ ਛਾਏਗੀ ਕਿ ਕਈ ਵੱਡੀਆਂ ਵੱਡੀਆਂ ਹੀਰੋਇਨਾਂ ਪੰਜਾਬੀ ਸਿਨੇਮੇ ਤੋਂ ਬਾਹਰ ਹੋ ਜਾਣਗੀਆਂ, ਇਸ ਤਰ੍ਹਾਂ ਦੀਆਂ ਕੁੜੀਆਂ ਆਉਣਗੀਆਂ। ਇਹ 'ਚ ਚਾਰ ਕੁੜੀਆਂ ਨੇ, ਮੈਂ ਗਰੰਟੀ ਕਰਦਾ ਤਿੰਨ ਕੁੜੀਆਂ ਗਰੰਟੀ ਵਜੋਂ ਸੰਦੀਪ ਕੌਰ ਦੇ ਨਾਲ ਉਹਦੀ ਛੋਟੀ ਭੈਣ ਜਿਹੜੀ ਬਣਦੀ ਉਹਦੀ ਬੇਟੀ ਹੈ, ਤੇ ਦੂਸਰੇ ਪਾਸੇ ਉਹ ਲੜਕੀ ਜਿਹੜੀ ਅਰਵਿੰਦਰ ਕੌਰ ਹੈ। ਇਹ ਤਿੰਨ ਲੋਕ ਪੰਜਾਬੀ ਫਿਲਮਾਂ 'ਚ ਤੁਹਾਨੂੰ ਹੁਣ ਬਾਰ-ਬਾਰ ਦਿਖ ਸਕਦੇ ਆ। ਤੇ ਇਹ ਪੰਕਜ ਕਪੂਰ ਨੂੰ ਹੁਣ ਇੱਕ ਵਾਰੀ ਨਹੀਂ, ਫਿਰ ਆਉਣਾ ਪਏਗਾ, ਬਾਰ-ਬਾਰ ਆਉਣਾ ਪਏਗਾ। ਜਦ ਤੱਕ ਇਹ ਸਿਨੇਮਾ ਜਿਉਂਦਾ ਰਹੇਗਾ, Raavi De Kande ਵਰਗੀਆਂ ਫਿਲਮਾਂ ਅਗਰ ਆਉਂਦੀਆਂ ਰਹਿਣਗੀਆਂ, ਸਾਡੀ ਮਾਵਾਂ ਦੀ ਇੱਜ਼ਤ ਵਧੇਗੀ, ਸਾਡੀ ਬੋਲੀ ਦੀ ਇੱਜ਼ਤ ਵਧੇਗੀ, ਮਾਂ ਬੋਲੀ ਦੀ ਇੱਜ਼ਤ ਇੰਨੀ ਹੋ ਜਾਏਗੀ ਕਿ ਅਸੀਂ ਪੰਜਾਬੀ ਨੂੰ ਛੱਡ ਕੇ ਕੋਈ ਹੋਰ ਬੋਲੀ ਨਹੀਂ ਬੋਲਾਂਗੇ ਜੇ ਅਸੀਂ ਪੰਜਾਬ 'ਚ ਹਾਂ। ਔਰ ਸਭ ਤੋਂ ਕਮਾਲ ਦੀ ਚੀਜ਼ ਡਾਇਰੈਕਟਰ ਨੇ ਜਿਹੜੀ ਚੀਜ਼ ਕਮਾਲ ਦੀ ਇਹ ਕੀਤੀ ਹੈ ਕਿ ਅਗਰ ਉਹ Raavi De Kande ਹੈ, ਉਹਦੇ 'ਚ ਦਿਖਣ ਡਿਆ ਆ ਕਿ ਇਹ ਪਹਾੜੀ ਏਰੀਏ ਦੇ ਲੋਕ ਨੇ ਤੇ ਬੋਲੀ ਵੀ ਉਹਨਾਂ ਦੀ ਪਹਾੜੀ ਹੈ, ਉਹਨਾਂ ਦਾ ਚੱਲਣ ਦਾ ਅੰਦਾਜ਼ ਵੀ ਪਹਾੜੀ ਹੈ। ਔਰ ਕਮਾਲ ਦੀ ਚੀਜ਼ ਹੈ, ਕਈ ਫਿਲਮਾਂ ਮੈਂ ਦੇਖਿਆ ਬੜੀਆਂ ਗੜਬੜ ਕਰਦੀਆਂ ਨੇ। ਅਮ, ਉੱਨੀ ਸੌ ਨੱਬੇ ਦੀ ਕਹਾਣੀ ਹੈ ਤੇ ਸੈੱਲਫੋਨ ਫੜਿਆ ਹੁੰਦਾ। ਸੱਜਣੋ, ਸੈੱਲਫੋਨ ਉੱਨੀ ਸੌ ਚੁਰਾਨਵੇਂ ਪਚਾਨਵੇਂ ਚ ਆਏ ਸੀ, ਉਹ ਤੋਂ ਪਹਿਲਾਂ ਨਹੀਂ ਸੀ। ਪਰ ਕਈ ਫਿਲਮਾਂ ਨੇ ਵੱਡੇ ਵੱਡੀਆਂ ਗਲਤੀਆਂ ਕੀਤੀਆਂ ਹੁੰਦੀਆਂ। ਇਹਦੇ 'ਚ ਐਸੀ ਕੋਈ ਗਲਤੀ ਨਹੀਂ ਕੀਤੀ ਡਾਇਰੈਕਟਰ ਨੇ, ਨਾ ਪ੍ਰੋਡਿਊਸਰ ਨੇ ਤਾਂ ਨਾ ਕਿਸੇ ਹੋਰ ਨੇ, ਐਕਟਰਾਂ ਨੇ ਤਾਂ ਬਿਲਕੁਲ ਨਹੀਂ ਕੀਤੀ। ਇਹ ਫਿਲਮ ਭਾਵੇਂ ਪੰਜਾਹ ਵਾਰ ਦੇਖ ਲਈ ਜਾਵੇ, ਤੁਹਾਡਾ ਮਨ ਨਹੀਂ ਭਰੇਗਾ। ਔਰ ਉਹਦੇ ਗੀਤ ਬੜੇ ਬਹੁਤ ਹੀ, ਅਹ, ਤੁਹਾਡੇ ਮਨ ਨੂੰ ਛੂੰਹਦੇ ਆ। ਜੈਦੇਵ ਕੁਮਾਰ ਤੇ ਵੈਸੇ ਪੰਜਾਬੀ ਫਿਲਮਾਂ 'ਚ ਬਹੁਤ ਵਧੀਆ ਸੰਗੀਤ ਦਿੰਦੇ ਆ। ਇਸ ਤਰ੍ਹਾਂ ਦੇ ਸੰਗੀਤਕਾਰ ਨੂੰ ਸਾਨੂੰ ਬਿਲਕੁਲ ਸਿਰ ਤੇ ਰੱਖ, ਰੱਖਣਾ ਚਾਹੀਦਾ ਤਾਂ ਕਿ ਉਹ ਅੱਗੇ ਤੋਂ ਅੱਗੇ ਵਧੀਆ ਸੰਗੀਤ ਦੇ ਸਕਣ। ਇਹ ਫਿਲਮ ਦੇਖ ਕੇ ਇਸ ਤਰ੍ਹਾਂ ਲੱਗਦਾ ਕਿ ਅਸੀਂ ਆਪਣੇ ਟੱਬਰ 'ਚੋਂ ਉੱਠ ਕੇ ਕਿਧਰੇ ਬਾਹਰ ਨਹੀਂ ਜਾ ਸਕਦੇ। ਆਪਣੇ ਟੱਬਰ ਨਾਲ ਇੰਨੀ ਮੁਹੱਬਤ ਕਰੋ ਜਿਸ ਤਰ੍ਹਾਂ ਆਪਣੀ ਪੰਜਾਬੀ ਮਾਂ ਬੋਲੀ ਨਾਲ ਤੇ ਆਪਣੀ ਬੋਲੀ ਦੇ ਨਾਲ। Raavi De Kande ਮੇਰੇ ਵੱਲੋਂ ਇੱਕ ਅੱਤ ਦਰਜੇ ਦੀ ਚੰਗੀ ਫਿਲਮ ਤੇ ਨੰਬਰ ਵਨ ਫਿਲਮ, ਨੈਸ਼ਨਲ ਅਵਾਰਡ ਇਸ ਫਿਲਮ ਨੂੰ ਮਿਲ ਸਕਦਾ ਹੈ ਅਗਰ ਇਹ ਫਿਲਮ ਮੇਲੇ 'ਚ ਜਾਏਗੀ। ਮੇਰੇ ਮੁਤਾਬਕ Raavi De Kande ਨੂੰ ਹਿੰਦੁਸਤਾਨ ਦੇ ਵਿੱਚ ਨੈਸ਼ਨਲ ਅਵਾਰਡ ਤੱਕ ਇਹ ਅਵਾਰਡ ਮਿਲ ਸਕਦਾ। ਮੈਂ ਆਪਣੇ ਵੱਲੋਂ ਜਿਹੜਾ ਰਿਵਿਊ ਹੈ ਇਸ ਅਖਬਾਰ ਦਾ, ਇਸ ਅਖਬਾਰ ਰਾਹੀਂ, ਪਰਦੇਸ ਟਾਈਮ ਰਾਹੀਂ ਇਹਦਾ ਰਿਵਿਊ ਬਸ ਇੰਨਾ ਹੀ ਦੇ ਸਕਦਾ। ਕਿਸੇ ਸੱਜਣ ਮਿੱਤਰ ਨੂੰ ਇਸ ਗ-, ਇਸ ਦੇ ਵਿੱਚ ਕੋਈ ਗੱਲ ਚੰਗੀ ਨਾ ਲੱਗਦੀ ਹੋਵੇ ਤੇ ਭਾਈ ਮੇਰਾ ਤੇ ਕੋਈ ਕਸੂਰ ਨਹੀਂ, ਪਰ ਮੈਨੂੰ ਜੋ ਲੱਗਦਾ ਉਹ ਮੈਂ ਦੱਸਦਾ। ਮੈਂ ਇੱਕ ਗੱਲ ਹੋਰ ਦੱਸਾਂ ਆਪਣੇ ਵੇਖਣ ਵਾਲਿਆਂ ਨੂੰ ਕਿ ਅੱਜ ਤੋਂ ਬਾਅਦ ਜਿਹੜੀ ਵੀ ਫਿਲਮ ਅਸੀਂ ਪੰਜਾਬੀ ਦੀ ਦੇਖਾਂਗੇ ਉਹਦਾ ਰਿਵਿਊ ਤੁਹਾਡੇ ਲਈ ਮੈਂ ਲੈ ਕੇ ਹਾਜ਼ਰ ਹੋਇਆ ਕਰਾਂਗਾ। ਜਿਉਂਦੇ ਵਸਦੇ ਰਹੋ। ਪੰਕਜ ਕਪੂਰ ਸੀ ਤੁਹਾਡੇ ਲਈ ਬਹੁਤ ਬਹੁਤ ਸ਼ੁਭ ਇੱਛਾਵਾਂ ਤੇ ਸੰਦੀਪ ਕੌਰ ਸਿੱਧੂ ਜੀ ਤੁਹਾਡੇ ਲਈ ਵੀ ਬਹੁਤ ਜਿਉਂਦੇ ਵਸਦੇ ਰਹੋ ਪੁੱਤਰਾ, ਤੁਸੀਂ ਕੰਮ ਬੜਾ ਵਧੀਆ ਕੀਤਾ ਔਰ ਮੈਨੂੰ ਇੱਦਾਂ ਲੱਗਦਾ ਕਿ ਸਾਡੀ ਧੀ ਇੱਕ ਵਾਰੀ ਫਿਰ ਚਮਕੇਗੀ ਔਰ ਪੰਜਾਬ ਦੀਆਂ ਬਰੂਹਾਂ ਤੇ ਇੱਕ ਚੰਗਾ ਸਿਨੇਮਾ ਲੈ ਕੇ ਆਏਗੀ। ਵਾਹਿਗੁਰੂ ਤੁਹਾਡੇ ਤੇ ਮਿਹਰ ਰੱਖੇ।
ਅਸੀਂ ਗੱਲ ਕਰ ਰਹੇ ਸੀ ਕਿ ਇਸ ਫਿਲਮ ਨੂੰ ਬਣਾਉਣ ਵਾਲਿਆਂ ਦੀ, ਇਸ ਫਿਲਮ ਦੇ ਜਿਹੜੇ ਡਾਇਰੈਕਟਰ ਨੇ, ਉਹ ਹੈਰੀ ਭੱਟੀ ਸਾਹਿਬ ਨੇ। ਮੈਂ ਉਹਨਾਂ ਨੂੰ ਵੀ ਬਹੁਤ ਹੀ ਸ਼ੁਭ ਇੱਛਾਵਾਂ ਤੇ ਉਹਨਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਇੱਕ ਐਸਾ ਪੰਜਾਬੀ ਦਾ ਸਿਨੇਮਾ ਲੈ ਕੇ ਆਏ ਆ। ਰੱਬ ਕਰੇ ਤੁਹਾਡੀ ਉਮਰ ਲੰਬੀ ਹੋਵੇ ਤੇ ਤੁਸੀਂ ਇਸ ਤਰ੍ਹਾਂ ਦਾ ਸਿਨੇਮਾ ਇੱਕ ਵਾਰੀ ਫਿਰ ਬਣਾਓ। ਬਹੁਤ ਬਹੁਤ ਮਿਹਰਬਾਨੀ।